ਸਫਲਤਾ ਲਈ ਸੰਕਟ ਪ੍ਰਬੰਧਨ ਦੀ ਸੂਝ। ਅੱਜ ਆਪਾਂ ਇੱਕ ਮਤਲਬ ਬੜੇ ਅਹਿਮ ਵਿਚਾਰ ਤੇ ਗੱਲ ਕਰ ਰਹੇ ਹਾਂ ਕਿ ਕਿਸੇ ਵੱਡੀ ਮੁਸ਼ਕਿਲ, ਕਿਸੇ ਸੰਕਟ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਕਿਵੇਂ ਭਾਂਪਿਆ ਜਾਵੇ, ਕਿਵੇਂ ਸੰਭਾਲਿਆ ਜਾਵੇ ਤਾਂ ਕਿ ਯਾਨੀ ਸਫਲਤਾ ਦਾ ਰਾਹ ਪੱਧਰਾ ਰਹੇ।
ਬਿਲਕੁਲ, ਬਹੁਤ ਜ਼ਰੂਰੀ ਗੱਲ ਹੈ ਇਹ। ਤੇ ਇਹ ਸਾਰੀ ਗੱਲ ਨਾ ਇੱਕ ਖਾਸ ਨੁਕਤੇ ਦੁਆਲੇ ਘੁੰਮਦੀ ਹੈ, ਜਿਸ ਨੂੰ ਅੰਗਰੇਜ਼ੀ ਵਿੱਚ ਕਹਿੰਦੇ ਨੇ ਸੈਂਸ, ਕਰੈਕਟ, ਸਕਸੀਡ। ਮਤਲਬ ਮਹਿਸੂਸ ਕਰੋ, ਫਿਰ ਸਹੀ ਕਰੋ ਤੇ ਫਿਰ ਸਫਲ ਹੋਵੋ। ਤੇ ਖਾਸ ਗੱਲ ਪਤਾ ਕੀ ਹੈ? ਅਸਲ ਕੰਮ ਸੰਕਟ ਦੇ ਸਿਰ ਤੇ ਆਉਣ ਤੋਂ ਉਹ ਬਹੁਤ ਪਹਿਲਾਂ ਸ਼ੁਰੂ ਹੁੰਦਾ ਹੈ।
ਹਾਂ, ਅੱਜ ਜਿਹੜਾ ਮਹਿਸੂਸ ਕਰਨ ਵਾਲਾ ਪਹਿਲੂ ਹੈ ਨਾ, ਇਹ ਬੜਾ ਦਿਲਚਸਪ ਲੱਗਿਆ, ਕਿਉਂਕਿ ਆਮ ਤੌਰ ਤੇ ਤਾਂ ਇਹ ਹੁੰਦਾ ਹੈ ਕਿ ਲੋਕ ਉਦੋਂ ਹਿਲਦੇ ਨੇ ਜਦੋਂ ਮੁਸ਼ਕਿਲ ਸਾਹਮਣੇ ਆ ਖੜੀਦੀ ਹੈ। ਪਰ ਇਹ ਵਿਚਾਰ ਕਹਿ ਰਿਹਾ ਕਿ ਨਹੀਂ, ਪਹਿਲਾਂ ਹੀ ਅਹਿਸਾਸ ਹੋ ਜਾਣਾ ਚਾਹੀਦਾ ਗੜਬੜ ਦਾ। ਪਰ ਇਹ ਅਹਿਸਾਸ, ਇਹ ਸੂਹ ਮਿਲਦੀ ਕਿਵੇਂ ਹੈ? ਕੀ ਇਹ ਸਿਰਫ ਮਤਲਬ ਤਜਰਬੇ ਨਾਲ ਹੀ ਆਉਂਦੀ ਹੈ?
ਦੇਖੋ, ਤਜਰਬਾ ਤਾਂ ਹਾਂਜੀ ਬਹੁਤ ਵੱਡੀ ਚੀਜ਼ ਹੈ, ਉਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਵਾਰ-ਵਾਰ ਜਦੋਂ ਤੁਸੀਂ ਹਾਲਾਤ ਦੇਖਦੇ ਹੋ ਤਾਂ ਹਾਂ, ਬੰਦਾ ਪੈਟਰਨ ਸਮਝਣ ਲੱਗ ਜਾਂਦਾ ਹੈ। ਪਰ ਸਿਰਫ ਤਜਰਬਾ ਹੀ ਨਹੀਂਗਾ, ਇਸ ਲਈ ਨਾ ਅੰਕੜਿਆਂ ਤੇ ਨਜ਼ਰ ਰੱਖਣੀ ਪੈਂਦੀ ਹੈ, ਟੀਮ ਦੇ ਵਿੱਚੋਂ ਹੇਠਾਂ ਤੋਂ ਫੀਡਬੈਕ ਲੈਣਾ ਪੈਂਦਾ ਹੈ, ਮਾਰਕੀਟ ਕਿੱਧਰ ਨੂੰ ਜਾ ਰਹੀ ਹੈ ਉਹ ਸਮਝਣਾ ਪੈਂਦਾ ਹੈ। ਤੇ ਕਈ ਵਾਰ ਤਾਂ ਉਹ ਆਪਣੀ ਅੰਦਰਲੀ ਆਵਾਜ਼, ਜਿਹਨੂੰ ਇੰਟਿਊਸ਼ਨ ਕਹਿੰਦੇ ਆ, ਉਹਦੇ ਤੇ ਵੀ ਭਰੋਸਾ ਕਰਨਾ ਪੈਂਦਾ ਹੈ। ਕਈ ਵਾਰ ਨਾ ਬਹੁਤ ਛੋਟੇ-ਛੋਟੇ ਸੰਕੇਤ ਹੁੰਦੇ ਨੇ, ਨਿੱਕੇ-ਨਿੱਕੇ, ਜਿਨ੍ਹਾਂ ਨੂੰ ਆਪਾਂ ਐਵੇਂ ਆਮ ਜਿਹਾ ਸਮਝ ਕੇ ਛੱਡ ਦਿੰਦੇ ਹਾਂ, ਪਰ ਉਹੀ ਸ਼ਾਇਦ ਕਿਸੇ ਵੱਡੀ ਗੱਲ ਦਾ ਇਸ਼ਾਰਾ ਹੋਣ।
ਇਹ ਤਾਂ ਸਹੀ ਗੱਲ ਹੈ। ਕੰਮ ਦੇ ਰੁਝੇਵਿਆਂ 'ਚ ਅਕਸਰ ਧਿਆਨ ਹੀ ਨਹੀਂ ਜਾਂਦਾ ਇਹਨਾਂ ਬਾਰੀਕ ਚੀਜ਼ਾਂ ਵੱਲ। ਉਹ ਜਿਵੇਂ ਕਹਿੰਦੇ ਨੇ ਨਾ, ਨਿੱਕੀ ਜਿਹੀ ਸੂਈ ਵੀ ਕੰਮ ਕਰ ਜਾਂਦੀ ਹੈ। ਅੱਛਾ, ਤਾਂ ਮੰਨ ਲਓ ਕੁਝ ਗੜਬੜ ਮਹਿਸੂਸ ਹੋ ਗਈ, ਉਹ ਸੰਕੇਤ ਫੜ ਲਏ, ਫਿਰ ਆਂਦਾ ਹੈ ਸਹੀ ਕਰੋ, ਕਰੈਕਟ ਵਾਲਾ ਹਿੱਸਾ। ਕੀ ਇਹ ਹਮੇਸ਼ਾ ਸੌਖਾ ਹੁੰਦਾ ਹੈ? ਮਤਲਬ ਰਾਹ ਬਦਲਣਾ ਜਾਂ ਮੰਨਣਾ ਕਿ ਹਾਂ, ਕੁਝ ਗਲਤ ਹੋ ਰਿਹਾ ਹੈ ਤੇ ਹੁਣ ਸੁਧਾਰ ਕਰੀਏ?
ਨਾ ਨਾ, ਸੌਖਾ ਤਾਂ ਬਿਲਕੁਲ ਨਹੀਂ ਹੁੰਦਾ। ਕਈ ਵਾਰ ਤਾਂ ਨਾ ਸੰਕੇਤ ਪਛਾਣਨ ਨਾਲੋਂ ਵੀ ਔਖਾ ਹੁੰਦਾ ਹੈ ਉਸ ਤੇ ਅਮਲ ਕਰਨਾ। ਇਹਦੇ ਵਿੱਚ ਕਈ ਚੁਣੌਤੀਆਂ ਆਉਂਦੀਆਂ ਨੇ। ਇੱਕ ਤਾਂ ਹੁੰਦੀ ਹੈ ਸੰਸਥਾਗਤ ਜੜਤਾ, ਮਤਲਬ ਆਰਗੇਨਾਈਜੇਸ਼ਨਲ ਇਨਰਸ਼ੀਆ, ਕਿ ਬਦਲਾਅ ਦਾ ਵਿਰੋਧ ਹੁੰਦਾ ਹੈ। ਲੋਕ ਮੰਨਣਾ ਹੀ ਨਹੀਂ ਚਾਹੁੰਦੇ ਕਈ ਵਾਰ ਕਿ ਕੁਝ ਗਲਤ ਹੈ, ਖਾਸ ਕਰਕੇ ਜੇ ਪਹਿਲਾਂ ਸਭ ਵਧੀਆ ਚੱਲ ਰਿਹਾ ਹੋਵੇ। ਫਿਰ ਉਹ ਸੋਚਦੇ ਨੇ, ਨਹੀਂ ਨਹੀਂ, ਸਭ ਠੀਕ ਹੈ। ਫਿਰ ਦੇਖੋ, ਸੁਧਾਰ ਕਰਨ 'ਚ ਪੈਸਾ ਲੱਗ ਸਕਦਾ ਹੈ, ਸਮਾਂ ਲੱਗ ਸਕਦਾ ਹੈ, ਪਰ ਇਸ ਨੁਕਤੇ ਦਾ ਅਸਲ ਮਤਲਬ ਇਹੀ ਹੈ ਕਿ ਇਹਦੀ ਜਿਹੜੀ ਕੀਮਤ ਹੈ ਨਾ, ਇਹ ਉਸ ਨੁਕਸਾਨ ਨਾਲੋਂ ਬਹੁਤ ਘੱਟ ਹੁੰਦੀ ਹੈ ਜਿਹੜਾ ਪੂਰਾ ਸੰਕਟ ਆਉਣ ਤੇ ਹੋ ਸਕਦਾ ਹੈ।
ਅੱਛਾ, ਯਾਨੀ ਕਿ ਥੋੜੀ ਜਿਹੀ ਹਿੰਮਤ ਤੇ ਦੂਰ ਦੀ ਸੋਚ, ਉਹ ਦਿਖਾ ਕੇ ਤੁਸੀਂ ਬਾਅਦ ਦੇ ਵੱਡੇ ਘਾਟੇ ਤੋਂ ਬਚ ਸਕਦੇ ਹੋ। ਇਹ ਗੱਲ ਤਾਂ ਫਿਰ ਸਿਰਫ ਵੱਡੀਆਂ ਕੰਪਨੀਆਂ ਲਈ ਨਹੀਂ, ਇਹ ਤਾਂ ਸ਼ਾਇਦ ਛੋਟੇ ਪ੍ਰੋਜੈਕਟਾਂ ਤੇ, ਟੀਮਾਂ ਤੇ, ਇੱਥੋਂ ਤੱਕ ਕਿ ਸ਼ਾਇਦ ਨਿੱਜੀ ਜ਼ਿੰਦਗੀ ਦੇ ਫੈਸਲਿਆਂ ਤੇ ਵੀ ਲਾਗੂ ਹੁੰਦੀ ਹੋਵੇਗੀ।
ਯਕੀਨਨ, ਬਿਲਕੁਲ ਹੁੰਦੀ ਹੈ। ਇਹ ਇੱਕ ਸੋਚ ਦਾ ਢੰਗ ਹੈ, ਇੱਕ ਪਹੁੰਚ ਹੈ ਇੱਕ ਤਰ੍ਹਾਂ ਨਾਲ।
ਚਾਹੇ ਤੁਸੀਂ ਕੋਈ ਪ੍ਰੋਜੈਕਟ ਚਲਾ ਰਹੇ ਹੋ, ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋ ਜਾਂ ਪੈਸੇ ਧੇਲੇ ਦੀ ਕੋਈ ਯੋਜਨਾ ਬਣਾ ਰਹੇ ਹੋ, ਜੇ ਤੁਸੀਂ ਮਤਲਬ ਸ਼ੁਰੂਆਤੀ ਜਿਹੜੇ ਵਾਰਨਿੰਗ ਸਾਈਨਸ ਹੁੰਦੇ ਨੇ ਉਹਨਾਂ ਨੂੰ ਪਛਾਣ ਲਓ ਤੇ ਸਮੇਂ ਸਿਰ ਕੋਈ ਕਦਮ ਚੁੱਕ ਲਓ, ਤਾਂ ਹਾਂ, ਤੁਸੀਂ ਅਕਸਰ ਵੱਡੀ ਮੁਸੀਬਤ ਤੋਂ ਬਚ ਜਾਂਦੇ ਹੋ। ਇਹ ਰਿਐਕਟਿਵ ਹੋਣ ਦੀ ਬਜਾਏ ਉਹ Proactive ਯਾਨੀ ਪਹਿਲਕਦਮੀ ਵਾਲੀ ਪਹੁੰਚ ਹੈ।
ਪਰ ਇਹਦਾ ਇੱਕ ਦੂਜਾ ਪਾਸਾ ਵੀ ਤਾਂ ਹੋ ਸਕਦਾ ਹੈ। ਕਿਤੇ ਐਵੇਂ ਤਾਂ ਨਹੀਂ ਕਿ ਬੰਦਾ ਹਰ ਨਿੱਕੀ ਜਿਹੀ ਗੱਲ ਨੂੰ ਹੀ ਸੰਕਟ ਸਮਝਣ ਲੱਗ ਪਵੇ, ਹਰ ਮਾਮੂਲੀ ਉਤਰਾਅ ਚੜ੍ਹਾਅ ਤੇ ਹੀ ਘਬਰਾ ਜਾਵੇ? ਮਤਲਬ ਉਹ ਸੰਕੇਤ ਤੇ ਐਵੇਂ ਦੇ ਸ਼ੋਰ ਨੋਇਜ਼ ਵਿੱਚ ਫਰਕ ਕਰਨਾ ਵੀ ਤਾਂ ਜ਼ਰੂਰੀ ਹੋਊਗਾ।
ਬਹੁਤ ਵਧੀਆ ਸਵਾਲ ਪੁੱਛਿਆ। ਬਿਲਕੁਲ, ਬਿਲਕੁਲ ਸਹੀ ਗੱਲ ਹੈ। ਹਰ ਬਦਲੀ ਤੂਫਾਨ ਨਹੀਂ ਲਿਆਉਂਦੀ, ਇਹ ਵੀ ਸੱਚ ਹੈ। ਇੱਥੇ ਤਾਂ ਫਿਰ ਤਜਰਬੇ ਦੀ, ਡਾਟਾ ਨੂੰ ਸਹੀ ਤਰ੍ਹਾਂ ਦੇਖਣ ਦੀ ਤੇ ਸਹੀ ਪਰਖ ਦੀ ਲੋੜ ਪੈਂਦੀ ਹੈ। ਇਹ ਸਮਝਣਾ ਪੈਂਦਾ ਕਿ ਕਿਹੜਾ ਸਿਗਨਲ ਵਾਕਈ ਅਹਿਮ ਹੈ ਤੇ ਕਿਹੜਾ ਬਸ ਉਹ ਰੂਟੀਨ ਦਾ ਹਿੱਸਾ ਹੈ। ਇਹ ਨਾ ਇੱਕ ਸੰਤੁਲਨ ਬਣਾਉਣ ਵਾਲੀ ਗੱਲ ਹੈ। ਸੁਚੇਤ ਰਹਿਣਾ ਹੈ, ਪਰ ਬੇਲੋੜਾ ਡਰਨਾ ਨਹੀਂ।
ਪਰ ਕੁੱਲ ਮਿਲਾ ਕੇ ਸਾਰ ਇਹੀ ਨਿਕਲਦਾ ਫਿਰ ਕਿ ਅਸਲ ਪ੍ਰਬੰਧਨ ਸਿਰਫ ਅੱਗ ਬੁਝਾਉਣਾ ਨਹੀਂ, ਸਗੋਂ ਅੱਗ ਲੱਗਣ ਦੀ ਸੰਭਾਵਨਾ ਨੂੰ ਹੀ ਪਹਿਲਾਂ ਭਾਂਪ ਕੇ ਉਹਨੂੰ ਰੋਕ ਦੇਣਾ, ਸਮੇਂ ਸਿਰ ਸਥਿਤੀ ਨੂੰ ਸਮਝਣਾ, ਲੋੜ ਪਵੇ ਤਾਂ ਬਿਨਾਂ ਝਿਜਕ ਤੋਂ ਸਹੀ ਕਦਮ ਚੁੱਕ ਲੈਣਾ ਤੇ ਇਸ ਤਰ੍ਹਾਂ ਸਫਲਤਾ ਵੱਲ ਵਧਦੇ ਰਹਿਣਾ।
ਬਿਲਕੁਲ ਸਹੀ। ਇਹੀ ਉਹ ਸੂਝ ਹੈ, ਉਹ ਸਮਝ ਹੈ ਜਿਹੜੀ ਅਕਸਰ ਸਫਲ ਲੋਕਾਂ ਤੇ ਸਫਲ ਸੰਸਥਾਵਾਂ ਵਿੱਚ ਦੇਖਣ ਨੂੰ ਮਿਲਦੀ ਹੈ।
ਤੇ ਇਹ ਦੱਸਣਾ ਵੀ ਬਣਦਾ ਕਿ ਜਿਹੜਾ ਵਿਚਾਰ ਹੈ ਜਿਸ ਤੇ ਆਪਾਂ ਇਹ ਸਾਰੀ ਗੱਲ ਕੀਤੀ, ਇਹ RupeshDilSe ਤੋਂ ਆਇਆ ਹੈ।
ਹਾਂਜੀ, RupeshDilSe ਯਾਨੀ ਰੂਪੇਸ਼ ਫਰੋਮ ਹਾਰਟ। ਇਹ ਅਸਲ ਵਿੱਚ Rupesh Jain ਦੇ ਆਪਣੇ ਨਿੱਜੀ ਜੀਵਨ ਦੇ ਜਿਹੜੇ ਤਜਰਬੇ ਨੇ, ਉਹਨਾਂ ਤੇ ਆਧਾਰਿਤ ਵਿਚਾਰਾਂ ਦਾ ਸੰਗ੍ਰਹਿ ਹੈ। ਇਹ ਖਾਸ ਤੌਰ ਤੇ ਜਿਵੇਂ ਕਾਰਪੋਰੇਟ ਜਗਤ ਵਿੱਚ ਕੰਮ ਕਰਨ ਦੇ ਤਜਰਬੇ ਹੁੰਦੇ ਨੇ, ਜ਼ਿੰਦਗੀ ਦੇ ਆਪਣੇ ਉਤਰਾਓ ਚੜ੍ਹਾਓ
CorporateLife, LifeExperience,
ਤੇ ਉਹਨਾਂ ਤੋਂ ਜਿਹੜੇ ਸਬਕ ਸਿੱਖੇ, ਉਹਨਾਂ ਦੇ ਸੰਦਰਭ ਵਿੱਚ ਨੇ।
LifeLessons,
ਮਤਲਬ ਇਹ ਕੋਈ ਸਿਰਫ ਕਿਤਾਬੀ ਗੱਲਾਂ ਨਹੀਂ, ਇਹ ਜ਼ਮੀਨੀ ਹਕੀਕਤਾਂ ਤੋਂ ਨਿਕਲੀ ਹੋਈ ਅਮਲੀ ਸੂਝ ਹੈ।
ਤਾਂ ਮਤਲਬ ਇਹ ਹੋਇਆ ਕਿ ਇਸ ਪਹਿਲਕਦਮੀ ਵਾਲੀ ਸੋਚ ਨੂੰ ਅਪਣਾਉਣਾ ਸ਼ਾਇਦ ਹਰ ਕਿਸੇ ਲਈ ਫਾਇਦੇਮੰਦ ਹੋ ਸਕਦਾ ਹੈ। ਸੋਚਣ ਵਾਲੀ ਗੱਲ ਤਾਂ ਹੁਣ ਇਹ ਹੈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਜਾਂ ਕੰਮ 'ਚ ਕਿਹੜੇ ਅਜਿਹੇ ਛੋਟੇ ਸੰਕੇਤਾਂ ਨੂੰ ਨਜ਼ਰਅੰਦਾਜ਼ ਕਰ ਰਹੇ ਹਾਂ ਜਿਨ੍ਹਾਂ ਵੱਲ ਸ਼ਾਇਦ ਧਿਆਨ ਦੇਣ ਦੀ ਲੋੜ ਹੈ। ਇਸ ਨੁਕਤੇ ਤੇ ਅੱਜ ਦੀ ਇਸ ਗੱਲਬਾਤ ਲਈ ਬਹੁਤ-ਬਹੁਤ ਧੰਨਵਾਦ।